ਸੰਗਤ ਜੀ ਇਸ ਜਗ੍ਹਾ ਤੇ ਸਤਿਗੁਰਾਂ ਨੇ ਸ਼ਹੀਦ ਹੋਣ ਤੋਂ ਪਹਿਲਾਂ ਉੱਚੀ ਆਵਾਜ਼ ਵਿੱਚ ਜਪਜੀ ਸਾਹਿਬ ਜੀ ਦਾ ਪਾਠ ਕੀਤਾ ਹੈ ਤੇ ਹਰ ਸਿੱਖ ਦਾ ਫਰਜ਼ ਬਣਦਾ ਹੈ ਵੈਸੇ ਤੇ ਚਾਹੀਦਾ ਹੈ ਕੌਮੀ ਆਗੂਆਂ ਨੂੰ ਇਹ ਗੱਲ ਪਹੁੰਚਾਣੀ ਹਰ ਸਿੱਖ ਦਾ ਫਰਜ਼ ਬਣਦਾ ਹੈ 350 ਸਾਲ ਆਪਾਂ ਮਨਾ ਰਹੇ ਹਾਂ ਜਿੱਥੇ ਕਿਤੇ ਵੀ ਹੋਵੇ तकरीबन ਹਰ ਸਾਲ ਮੇਰਾ ਖਿਆਲ ਬਾਬਾ ਹਰਨਾਮ ਸਿੰਘ ਜੀ ਕੋਣੀ ਵੀ ਇੱਥੇ ਕਥਾ ਕਰਦੇ ਨੇ ਫਿਰ ਜਪਜੀ ਸਾਹਿਬ ਦਾ ਪਾਠ ਕੀਤਾ ਜਾਂਦਾ ਹੈ। ਮੇਰੀ ਅਰਜ਼ ਹੈ ਹਰ ਸਿੱਖ ਵੇਖੋ ਇਹ ਨਿੱਜੀ ਜੀਵਨ ਇਹ ਕੋਈ ਹੁਕਮਨਾਮਾ ਨਹੀਂ ਹੈਗਾ। ਇਹ ਤਾਂ ਆਪਾਂ ਆਪਣੀ ਭਾਵਨਾ ਹੈ। 350 ਸਾਲਾ ਮਨਾ ਰਹੇ ხਾਂ। ਕਿਤੇ ਵੀ ਹੋਵੇ 12 ਵਜੇ ਸਵਾ 12 ਵਜੇ ਵੈਸੇ ਜੇ ਆਪਾਂ ਇੱਕ ਜਪਜੀ ਸਾਹਿਬ ਦਾ ਪਾਠ ਕਰਕੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਸਿਮਰ ਲਈਏ ਨਾ ਹੋ ਸਕਦਾ ਉਹ ਜਪਜੀ ਸਾਹਿਬ ਦਾ ਪਾਠ ساری ਜ਼ਿੰਦਗੀ ਨੂੰ ਸਵਾਰ ਜਾ। ਕਿਉਂਕਿ ਜਦੋਂ ਇਹ ਦਿਨ ਬਣੇ ਹੁੰਦੇ ਨੇ ਇਹ ਬੈਰਾਗ ਵਾਲੇ ਹੁੰਦੇ ਨੇ